ਸਭ ਤੋਂ ਪਹਿਲਾਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿਆਲ ਸਿੰਘ ਕਲਿਆਣ। ਅਸੀਂ ਇੱਥੋਂ ਵਾਰਡ ਨੰਬਰ ਚੌਂਤੀ ਤੇ ਸਤਾਈ ਸ਼ਹੀਦ ਬਾਬਾ ਸੰਤ ਸਿੰਘ ਨਗਰ, ਬਾਬਾ ਜੀਵਨ ਸਿੰਘ ਨਗਰ, ਮਕਬੂਲਪੁਰਾ ਰੋਡ ਤੇ ਖਲੋਤੇ ਆਂਗੇ। ਜੋ ਮੰਦਭਾਗੀ ਘਟਨਾ ਕੁਝ ਦਿਨ ਪਹਿਲਾਂ ਜੰਮੂ ਕਸ਼ਮੀਰ ਦੇ ਕੁਝ ਦੂਰੀ ਤੇ ਪਹਿਲਗਾਮ ਹੋਈ ਆ, ਜੋ ਪਾਕਿਸਤਾਨ ਚੋਂ ਦਹਿਸ਼ਤਗਰਦ ਆਏ, ਉਹਨਾਂ ਨੇ ਘਿਨਾਉਣੀ ਹਰਕਤ ਕੀਤੀ, ਜੋ ਸਾਡੇ ਹਿੰਦੁਸਤਾਨ ਚੋਂ ਜਾਂ ਦੇਸਾਂ ਵਿਦੇਸ਼ਾਂ ਚੋਂ ਹੋਰ ਵੀ ਵਸਿੰਦੇ ਆਏ ਸੀਗੇ ਟੂਰਿਸਟ ਘੁੰਮਣ ਲਈ ਉੱਥੇ, ਉਹਨਾਂ ਨੂੰ ਘਾਤ ਲਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਤੇ ਬਹੁਤ ਨਿੰਦਾਯੋਗ ਆ। ਇਹ ਮੋਦੀ ਸਾਹਿਬ ਨੂੰ ਮੇਰੀ ਬੇਨਤੀ ਹੈਗੀ ਕਿ ਬਹੁਤ ਵਧੀਆ ਫੈਸਲਾ ਤੁਸੀਂ ਲਿਆ। ਜਿਹੜੇ ਯਾਤਰਾ ਗਏ ਸੀਗੇ ਬਾਹਰਲੀਆਂ ਕੰਟਰੀਆਂ, ਤੁਸੀਂ ਉਸੇ ਵੇਲੇ ਸਾਰਾ ਰੱਦ ਕਰਕੇ ਆਪਣੇ ਦੇਸ਼ ਵਾਸੀਆਂ ਦਾ ਦੁੱਖ ਦੇ ਵਿੱਚ ਸ਼ਰੀਕ ਹੋਣ ਲਈ ਔਰ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਉਸੇ ਸਮੇਂ ਦੌਰਾ ਰੱਦ ਕਰਕੇ ਵਾਪਸ ਹਿੰਦੁਸਤਾਨ ਪਰਤੇ। ਉਹ ਦੇਸ਼ ਦੇ ਗ੍ਰਹਿ ਮੰਤਰੀ ਜੀ ਵੀ ਸ੍ਰੀ ਅਮਿਤ ਸ਼ਾਹ ਜੀ ਉਸੇ ਵੇਲੇ ਉੱਥੇ ਪਹੁੰਚੇ, ਰਾਜਨਾਥ ਜੀ ਵੀ, ਹੋਰ ਵੀ ਸਿਆਸੀ ਆਗੂ। ਮੇਰੀ ਬੇਨਤੀ, ਕੋਈ ਇੱਥੇ ਰਾਜਨੀਤੀ ਨਾ ਕਰੋ, ਲੇਕਿਨ ਜਿੰਨੀ ਵੀ ਨਿੰਦਾ ਕੀਤੀ ਜਾਵੇ ਇਹ ਪਾਕਿਸਤਾਨ ਦੀ ਘਿਨਾਉਣੀ ਹਰਕਤ ਦੀ, ਉਹ ਘੱਟ ਹੈਗੀ। ਮੋਦੀ ਸਾਹਿਬ, ਪੂਰਾ ਭਾਰਤ ਦੇਸ਼ ਤੇ ਭਾਰਤ ਦੇਸ਼ ਦੀ ਜਨਤਾ, ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਪੰਜਾਬੀ ਵੀ, ਪੰਜਾਬ ਦੇ ਵਸਨੀਕ ਵੀ ਆਪ ਜੀ ਦੇ ਨਾਲ ਪੂਰੇ ਦੇਸ਼ ਦੇ, ਤੁਸੀਂ ਵੱਧ ਚੜ੍ਹ ਕੇ ਫੌਜ ਦੇ ਹੱਥ ਮਜ਼ਬੂਤ ਕਰੋ। ਫੌਜ ਦੇ ਹੱਥਾਂ ਦੇ ਵਿੱਚ ਆਤਮਘਾਤੀ ਜਿਹੜੇ ਹਥਿਆਰ ਹੈਗੇ ਉਹ ਦਿਓ ਔਰ ਫੌਜ ਨੂੰ ਇੰਨੇ ਕੁ ਅਧਿਕਾਰ ਦੇ ਦਿਓ ਕਿ ਜਿੱਥੇ ਵੀ ਇਹ ਪਾਕਿਸਤਾਨ ਵੱਲੋਂ ਕੋਈ ਇਹੋ ਜਿਹੀ ਹਰਕਤ ਕਰਦਾ, ਉਸੇ ਵੇਲੇ ਹੀ ਉਹਦੀ ਖੋਪੜੀ ਖੋਲ੍ਹ ਦਿਓ। ਜੇ ਇਹਨਾਂ ਨੂੰ ਪਤਾ ਲੱਗ ਜੇ ਕਿ ਜੋ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਤੇ ਇਹਨਾਂ ਕੋਲ, ਪਾਕਿਸਤਾਨੀਆਂ ਕੋਲ ਤਰਪਾਲ ਪਾਉਣ ਜੋਗੇ ਵੀ ਗੁੰਜਾਇਸ਼ ਨਹੀਂ ਸੀ। ਜੇ ਹਿੰਦੁਸਤਾਨ ਨੇ ਇਹਨਾਂ ਤੇ ਇੰਨੇ ਉਪਕਾਰ ਕੀਤੇ ਹੈਗੇ, ਜੇ ਪਾਣੀ ਤੇ ਉਹ ਨਹੀਂ ਪੀਣ ਲਈ ਇਹਨਾਂ ਨੂੰ ਹਿੰਦੁਸਤਾਨ ਦੇ ਰਿਹਾ ਵਾ, ਤੇ ਇਹ ਕਾਹਦੇ ਇੰਨੀਆਂ ਡੀਂਗਾਂ ਮਾਰਦੇ ਹੈਗੇ? ਮੈਂ ਚਾਹੁੰਦਾ ਜਿਸ ਤਰ੍ਹਾਂ ਸਾਡੇ ਨੇਵੀ ਦੇ ਅਫਸਰ ਸੀਗੇ, ਇਹ ਥੋੜ੍ਹੇ ਦਿਨ ਉਹਨਾਂ ਦੀ ਮੈਰਿਜ ਨੂੰ ਉਸ ਭੈਣ ਦਾ ਸੁਹਾਗ ਉਜੜ ਗਿਆ, ਮਾਂ ਦੀ ਕੁੱਖ ਉਜੜ ਗਈ, ਭੈਣ ਦਾ ਵੀਰ ਚਲ ਗਿਆ। ਇਸ ਤਰ੍ਹਾਂ ਕਿੰਨੇ ਹੀ ਰਿਸ਼ਤੇ ਸੀ ਜਿਹੜੀਆਂ ਮੌਤਾਂ ਹੋਈਆਂ, ਉਹਨਾਂ ਸਾਰਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਨਾਲ ਹੀ ਜੰਮੂ ਕਸ਼ਮੀਰ ਦੀ ਸਰਕਾਰ ਨੂੰ ਅਪੀਲ ਹੈਗੀ ਕਿ ਤੁਸੀਂ ਉਹਨਾਂ ਨੂੰ ਘੱਟ ਤੋਂ ਘੱਟ ਦੋ ਦੋ ਕਰੋੜ ਰੁਪਈਆ ਮੁਆਵਜ਼ਾ ਦੇ ਕੇ ਉਹਨਾਂ ਨੂੰ ਜੀਵਨ ਬਤੀਤ ਕਰਨ ਲਈ ਕੋਈ ਰਾਹਤ ਦਿਓ, ਉਹ ਆਪਣਾ ਕੋਈ ਕਾਰੋਬਾਰ ਕਰ ਸਕਣ। ਔਰ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਬੇਨਤੀ ਵੀ ਉਹਨਾਂ ਪਰਿਵਾਰਾਂ ਨੂੰ ਤੁਸੀਂ ਸੈਂਟਰ ਦੀਆਂ ਨੌਕਰੀਆਂ ਤੇ ਨਾਲ ਬਣਦਾ ਮੁਆਵਜ਼ਾ ਤੁਸੀਂ ਵੀ ਦੋ ਕਰੋੜ ਦੋ ਕਰੋੜ ਤੋਂ ਉੱਪਰ ਹੀ ਦਿਓ, ਜਿਸ ਦੇ ਨਾਲ ਉਹ ਪਰਿਵਾਰ ਆਪਣਾ ਜਿਹੜਾ ਅਗਲਾ ਜੀਵਨ ਬਤੀਤ ਕਰ ਸਕਣ, ਆਪਣੇ ਬੱਚਿਆਂ ਦਾ ਕੋਈ ਪਾਲਣ ਪੋਸ਼ਣ ਕਰ ਸਕਣ, ਕਿਉਂਕਿ ਇਹ ਬਹੁਤ ਜ਼ਰੂਰੀ ਆ। ਔਰ ਪਾਕਿਸਤਾਨ ਨੂੰ ਅੱਗੇ ਵੀ ਸਟ੍ਰਾਈਕ ਕੀਤੀ ਸੀਗੀ, ਹੁਣ ਇਹੋ ਜਿਹੀ ਸਟ੍ਰਾਈਕ ਕਰੋ, ਹਿੰਦੁਸਤਾਨ ਦਾ ਇੱਕ ਇੱਕ ਬੱਚਾ ਔਰ ਇੱਕ ਇੱਕ ਬਜ਼ੁਰਗ, ਹਰ ਇਨਸਾਨ ਤੁਹਾਡੇ ਨਾਲ ਹੈ। ਮੋਦੀ ਸਾਹਿਬ, ਦੇਸ਼ ਦੇ ਨਾਲ ਹੈ ਅਸੀਂ, ਦੇਸ਼ ਤੋਂ ਅਸੀਂ ਕਦੀ ਪਿੱਛੇ ਨਹੀਂ ਹਟ ਸਕਦੇ। ਤੁਸੀਂ ਇੱਕ ਵਾਰੀ ਇਹੋ ਜਿਹੀ ਸਟ੍ਰਾਈਕ ਕਰੋ ਕਿ ਪਾਕਿਸਤਾਨ ਨੂੰ ਉਹਦੀ ਨਾਨੀ ਯਾਦ ਆ ਜੇ। ਜਿਹੜੇ ਉੱਥੇ ਦਹਿਸ਼ਤਗਰਦ ਬੈਠੇ ਹੈਗੇ, ਉਹਨਾਂ ਨੂੰ ਧਰਤੀ ਤੇ ਰਹਿਣ ਦਾ ਕੋਈ ਅਧਿਕਾਰ ਨਹੀਂ, ਕਿਉਂਕਿ ਉਹ ਨਾ ਤੇ ਕਿਸੇ ਦੇ ਵੀਰ ਹੈ, ਨਾ ਕਿਸੇ ਦੇ ਭਰਾ, ਨਾ ਕਿਸੇ ਦੇ ਪਤੀ ਹੈਗੇ। ਮੈਂ ਕਿਹਾ ਜੀ ਗੇਟ ਬੰਦ ਕਰਕੇ ਕਿ ਗੇਟ ਖੋਲ੍ਹ ਕੇ ਧੂ ਧੂ ਮਾਰਨੇ ਚਾਹੀਦੇ ਇਹੋ ਜਿਹੇ ਕੁੱਤੇ ਬੰਦੇ। ਉਹ ਇੰਨੀ ਕੁ ਤਾਕਤ ਹੈਗੀ। ਨਾਲ ਮੋਦੀ ਸਾਹਿਬ ਨੂੰ ਬੇਨਤੀ ਹੈ ਕਿ ਇਹ ਸਾਡਾ ਜਿਹੜਾ ਹਿੰਦੁਸਤਾਨ ਹੈ ਨਾ, ਇਹ ਇੱਕ ਬਗੀਚਾ ਵਾ, ਇੱਥੇ ਹਰ ਤਰ੍ਹਾਂ ਦਾ ਫੁੱਲ ਆ। ਫੁੱਲ ਜਿਹੜਾ ਬਗੀਚਾ ਵਾ, ਵਧੀਆ ਮਾਲੀ ਉਹ ਹੁੰਦਾ, ਹਰ ਤਰ੍ਹਾਂ ਦੇ ਫੁੱਲ ਉਸ ਪਾਰਕ 'ਚ, ਬਗੀਚੇ 'ਚ ਲਾਵੇ ਔਰ ਤਦ ਹੀ ਇੱਕ ਗੁਲਦਸਤਾ ਬਣਦਾ ਵਾ। ਔਰ ਮੇਰੀ ਬੇਨਤੀ ਮੋਦੀ ਸਾਹਿਬ, ਜਿੱਥੇ ਤੁਸੀਂ ਆਰਮੀ ਦੇ ਜਵਾਨ ਭੇਜਣੇ ਆ, ਬਹੁਤ ਸਾਰੇ ਸਾਡੇ ਸਤਿਕਾਰਯੋਗ ਨੇ, ਜਿੰਨੀਆਂ ਵੀ ਕਮਿਊਨਿਟੀਆਂ ਦੇ ਵੀਰ ਉੱਥੇ ਆਰਮੀ ਦੇ ਵਿੱਚ ਆ, ਕਿਉਂਕਿ ਮੇਰੇ ਪਰਿਵਾਰ ਦਾ ਆਰਮੀ ਨਾਲ ਬਹੁਤ ਤਗੜਾ ਸੰਬੰਧ ਆ। ਮੇਰੇ ਦਾਦਾ ਜੀ ਆਰਮੀ ਦੇ ਵਿੱਚ ਰਹੇ, ਬਰਮਾ ਦੀ ਲੜਾਈ ਲੜੀ, ਮੇਰੇ ਪਿਤਾ ਜੀ, ਮੇਰੇ ਤਾਇਆ ਜੀ, ਮੇਰੇ ਦਾਦਾ ਜੀ ਇਕਹੱਤਰ ਦੀ ਲੜਾਈ ਲੜੀ, ਪੈਂਹਠ ਦੀ ਲੜੀ, ਔਰ ਅੱਜ ਵੀ ਮੇਰੇ ਬ੍ਰਦਰ ਆਰਮੀ ਦੇ ਵਿੱਚ ਸੇਵਾ ਕਰ ਰਹੇ ਆ। ਔਰ ਮੇਰੀ ਬੇਨਤੀ ਹੋਰ ਵੀ ਪਰਿਵਾਰਾਂ ਨੂੰ ਕਿ ਤੁਸੀਂ ਆਪਣੇ ਪਰਿਵਾਰ ਦੇ ਵਿੱਚੋਂ ਇੱਕ ਬੱਚਾ, ਵੀਰ ਜਾਂ ਇੱਕ ਬੇਟੀ ਜ਼ਰੂਰ ਆਰਮੀ 'ਚ ਭੇਜੋ। ਔਰ ਮੋਦੀ ਸਾਹਿਬ, ਖਾਸ ਕਰਕੇ ਪੰਜਾਬ ਨੂੰ ਜ਼ਰੂਰ ਪਹਿਲ ਦਿਓ, ਔਰ ਪੰਜਾਬ ਦੇ ਜਿੰਨੇ ਵੀ ਮੇਰੇ ਵੀਰ ਸਿੱਖ ਰੈਜੀਮੈਂਟ 'ਚ ਆ, ਉਹਨਾਂ ਨੂੰ ਜ਼ਰੂਰ ਨਾਲ ਆਪਣੀ ਫੌਜ ਦੇ ਨਾਲ ਭੇਜਿਓ, ਕਿਉਂਕਿ ਪਤਾ ਲੱਗ ਜੂ ਕਿ ਸਿੱਖ ਕੌਮ ਕੀ ਹੁੰਦੀ ਆ ਤੇ ਸਿੱਖ ਕਿਸ ਤਰ੍ਹਾਂ ਆਪਣੇ ਭੈਣ ਭਰਾਵਾਂ ਦਾ, ਹਿੰਦੁਸਤਾਨੀ ਆ ਆਵਾਮ ਦਾ ਬਦਲਾ ਕਿਸ ਤਰ੍ਹਾਂ ਲੈਂਦੇ ਆ। ਇਹਨਾਂ ਨੂੰ ਨਾਨੀ ਯਾਦ ਕਰਾ ਦੇਣਗੇ ਪਾਕਿਸਤਾਨ ਵਾਲਿਆਂ ਨੂੰ। ਇਹ ਜਿਹੜੀਆਂ ਬੜੀਆਂ ਬੜੀਆਂ ਫੌੜਾਂ ਮਾਰਦੇ ਆ ਨਾ, ਇਹ ਵੀਡੀਓ ਪਾਉਂਦੇ ਗੱਡੀਆਂ 'ਚ, ਆਪਣੇ ਪਿਓ ਦੇ ਜੇ ਤੇ ਖਾਲੀ ਹੱਥੀਂ ਆਣਗੇ ਹਿੰਦੁਸਤਾਨ ਦੀ ਆਮ ਜਨਤਾ ਨਾਲ, ਖਾਲੀ ਹੱਥੀਂ ਆਵਾਜ਼ ਦੇ ਕੇ ਦੋ ਦੋ ਹੱਥ ਕਰਕੇ ਵੇਖ ਲਓ। ਜੇ ਨਹੀਂ ਤੇ ਫਿਰ ਤੁਹਾਨੂੰ ਆ ਵੈਪਨਾਂ ਦਾ ਬੜਾ ਸ਼ੌਂਕ ਹੈ, ਹਿੰਦੁਸਤਾਨੀ ਆਵਾਮ ਨੂੰ ਵੀ ਇੱਕ ਵਾਰੀ ਵੈਪਨ ਫੜਾ ਲਓ ਤੇ ਤੁਸੀਂ ਵੀ ਆ ਜਾਓ, ਫਿਰ ਲੱਗ ਜੂ ਪਤਾ ਕੌਣ ਮਾਰਦਾ ਤੇ ਕੌਣ ਬਚਦਾ। ਭਾਰਤ ਜੈ ਸੰਵਿਧਾਨ।
ਮੇਰਾ ਨਾਮ ਸ਼ਾਹਬਾਜ਼ ਸਿੰਘ ਜੀ, ਮੈਂ N R I from Japan, Australia, America. ਮੈਂ ਇਸ ਇਲਾਕੇ ਦਾ ਵਸਨੀਕ ਹਾਂ ਔਰ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ। ਪੰਜਾਬ ਦੇ ਅਸੀਂ ਵਸਿੰਦੇ ਹਾਂ, ਹਿੰਦੁਸਤਾਨ ਦੇ ਅਸੀਂ ਵਾਸੀ ਹਾਂ। ਅਸੀਂ ਇਹ ਜਿਹੜਾ ਇਹ ਮੰਦਭਾਗੀ ਘਟਨਾ ਵਾਪਰੀ ਆ, ਇਹਨੂੰ ਅਸੀਂ ਪੂਰੇ ਜਿੰਨੇ ਵੀ ਸਾਡੇ ਧਰਮ ਆ, ਜਿੰਨੇ ਵੀ ਸਾਡੇ ਲੋਕ ਆ, ਕੋ ਕਿਸੇ ਤਰ੍ਹਾਂ ਦਾ ਵੀ ਕੋਈ ਹੈਗਾ ਵਾ, ਉੱਚਾ ਤੋਂ ਨੀਵਾਂ, ਸਾਰੇ ਜਿਹੜੇ ਅਸੀਂ ਇਹਨੂੰ ਕੰਡੈਮ ਕਰਦੇ ਹਾਂ। ਅਸੀਂ ਹਿੰਦੁਸਤਾਨ ਆਪਣੇ ਮੁਲਕ ਦੇ ਨਾਲ, ਭਾਰਤ ਦੇ ਨਾਲ ਅਸੀਂ ਇੱਕ ਹਾਂ। ਔਰ ਇਹ ਜੋ ਵਾਰਦਾਤ ਹੋਈ ਆ, ਇਹਦੇ ਲਈ ਅਸੀਂ ਪਾਕਿਸਤਾਨ ਨੂੰ ਜਿਹੜਾ ਆ ਬਹੁਤ ਸ਼ਰਮਨਾਕ ਉਹਨੂੰ ਇਹ ਕਵਾਂਗੇ ਤੁਹਾਡੀ ਹਰਕਤ ਆ, ਕਿਉਂਕਿ ਉਹ ਜਿਹੜੇ ਪੈਸੇਂਜਰ ਗਏ ਆ, ਜਿਹੜੇ ਲੋਕ ਉੱਥੇ ਕੰਮ ਕਰਨ ਗਏ ਆ ਆਪਣੇ ਜਾਂ ਆਪਣੇ ਇੰਜੋਏ ਕਰਨ ਗਏ ਆ, ਉਹਨਾਂ ਦੀ ਮੌਤ ਦਾ ਹੋਣਾ ਜਿਹੜਾ ਇਹ ਬਹੁਤ ਮਾੜੀ ਗੱਲ ਆ। ਉਹਨਾਂ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਸੀ। ਸਰਕਾਰਾਂ ਦਾ ਸਰਕਾਰਾਂ ਦੇ ਆਪ ਦੇ ਨਾਲ ਵਿੱਚ ਕੋਈ ਗੱਲਬਾਤ ਹੈ, ਅਗਰ ਹੈ ਤਾਂ ਸਰਕਾਰਾਂ ਉਹਦੇ ਨਾਲ ਨਜਿੱਠਣ। ਲੇਕਿਨ ਉਹਦੇ ਨਾਲ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿਸ ਤਰ੍ਹਾਂ ਅਸੀਂ ਦੇਸ਼ਾਂ ਵਿਦੇਸ਼ਾਂ ਅਸੀਂ ਖੁਦ ਰਹਿੰਦੇ ਹਾਂ, ਅਸੀਂ ਜਾ ਕੇ ਵੇਖਦੇ ਉੱਥੇ ਰਹਿਣਾ ਬਹਿਣਾ ਲੋਕਾਂ ਦਾ ਇੱਕੋ ਜਿਹਾ ਭਾਈਚਾਰਾ ਵਾ। ਦੂਜੇ ਮੁਲਕ ਦੂਜੇ ਮੁਲਕਾਂ ਨਾਲ ਬਹੁਤ ਪਿਆਰ ਕਰਦੇ ਆ। ਜੇ ਸਾਡਾ ਮੁਲਕ ਲਾਗੇ ਹੈਗਾ ਤੇ ਅਸੀਂ ਚਾਹੁੰਦੇ ਹਾਂ ਕਿ ਉਹਦਾ ਨੁਕਸਾਨ ਵੀ ਨਾ ਹੋਵੇ, ਸਾਡਾ ਵੀ ਨਾ ਹੋਵੇ, ਪਰ ਉਹਨੂੰ ਐਸੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਔਰ ਉਹਨੂੰ ਇਹ ਸੋਚਣਾ ਚਾਹੀਦਾ ਕਿ ਹਿੰਦੁਸਤਾਨ ਇੱਕ ਬਹੁਤ ਵੱਡਾ ਮੁਲਕ ਆ, ਇਹਦੇ ਵਿੱਚ ਇੱਕ ਫੁੱਲਾਂ ਦੀ ਤਰ੍ਹਾਂ, ਇੱਕ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਗੁਲਦਸਤਾ ਵਾ, ਇਹਦੇ 'ਚ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਰਲ ਕੇ ਰਹਿ ਰਹੇ ਆ। ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਅਸੀਂ ਸਾਰੇ ਭਰਾ ਆਂ, ਰਲ ਕੇ ਰਹਿੰਦੇ ਹਾਂ। ਲੇਕਿਨ ਇਸ ਚੀਜ਼ ਨੂੰ ਅਸੀਂ ਬੁਰੀ ਤਰ੍ਹਾਂ ਕੰਡੈਮ ਕਰਦੇ ਹਾਂ। ਇਹਦੇ ਨਾਲ ਮੈਂ ਇੱਕ ਛੋਟੀ ਜਿਹੀ ਹੋਰ ਵੀ ਬੇਨਤੀ ਕਰਨੀ ਚਾਹਾਂਗਾ, ਜੇ ਮੇਰੀ ਖਬਰ ਸਾਡੇ ਇਲਾਕੇ ਦੇ ਵਿੱਚ, ਸਾਡੇ ਸ਼ਹਿਰ ਦੇ ਡੀਸੀ ਸਾਹਿਬ ਤੱਕ ਜਾਵੇ, ਉਹਨਾਂ ਨੂੰ ਬੇਨਤੀ ਕਰਾਂਗਾ, ਜਿੰਨੀਆਂ ਵੀ ਸੈਰਗਾਹਾਂ ਨੇ ਅੰਮ੍ਰਿਤਸਰ ਦੀਆਂ, ਜਿੱਦਾਂ ਕੰਪਨੀ ਬਾਗ ਆ, ਮੈਂ ਉੱਥੇ ਰੋਜ਼ ਜਾਂਦਾ ਸੈਰ ਕਰਨ ਵੇਹਨਾ, ਬਹੁਤ ਬੁਰੇ ਤਰੀਕੇ ਨਾਲ ਉੱਥੇ ਕੋਈ ਵੱਡੀ ਸਿਕਿਉਰਿਟੀ ਨਹੀਂ, ਕੋਈ ਸਫਾਈ ਨਹੀਂ, ਕੁਛ ਵੀ ਨਹੀਂ ਗਾ। ਮਿਹਰਬਾਨੀ ਕਰਕੇ ਵਾਰਦਾਤ ਹੋਣ ਤੋਂ ਬਾਅਦ ਉੱਥੇ ਕੰਮ ਕਰਨ ਦਾ ਬਹੁਤਾ ਫਾਇਦਾ ਨਹੀਂ ਗਾ। ਉਹ ਵਾਰਦਾਤਾਂ ਤੋਂ ਪਹਿਲਾਂ, ਇਹ ਕੰਮ ਨੂੰ ਹੋਣ ਤੋਂ ਪਹਿਲਾਂ ਆਪਾਂ ਉੱਥੇ ਸੁਚੱਜੇ ਢੰਗ ਨਾਲ ਉਹਨਾਂ ਦਾ ਹੁਣ ਤੋਂ ਹੀ ਜਿਹੜਾ ਵਾ ਉਹਨਾਂ ਦਾ ਖਿਆਲ ਰੱਖੀਏ, ਤਾਂ ਕਿ ਸਾਡੀ ਪਬਲਿਕ, ਸਾਡੇ ਲੋਕ ਜਿਹੜੇ ਸੇਫ ਰਹਿਣ ਔਰ ਆਪਣੇ ਪਿਆਰ ਦੇਸ਼ ਨਾਲ ਤੇ ਆਪਣੇ ਕੌਮਾਂ ਨਾਲ ਤੇ ਪਿਆਰ ਨਾਲ ਜੁੜੇ ਰਹਿਣ। ਸੋ ਇਹਨਾਂ ਸ਼ਬਦਾਂ ਨਾਲ ਮੈਂ ਜੀ ਜੈ ਹਿੰਦ। ਸਾਰੇ ਹੀ ਭਾਰਤ ਵਾਸੀਆਂ ਨੂੰ ਬੇਨਤੀ ਕਰਾਂਗਾ, ਆਪਣੀ ਸਰਕਾਰ ਦੇ ਨਾਲ ਜੁੜੋ। ਮੋਦੀ ਸਾਹਿਬ ਅਗਰ ਗਏ ਸੀ ਤੇ ਉਹ ਆਪਣੇ ਮੁਲਕ ਲਈ ਵਿੱਚੇ ਦੌਰਾ ਛੱਡ ਕੇ ਆ ਕੇ ਉਹਨਾਂ ਨੇ ਕੀਤਾ। ਕਾਂਗਰਸ ਪਾਰਟੀ, ਬੀਜੇਪੀ, ਜਿੰਨੀਆਂ ਵੀ ਪਾਰਟੀਆਂ ਸਾਰੀਆਂ ਇੱਕ ਲਾਈਨ ਤੇ ਨੇ ਆਪਣੇ ਮੁਲਕ ਲਈ। ਸੋ ਸਾਰਿਆਂ ਦਾ ਸਤਿਕਾਰ ਆ ਔਰ ਉਹਨਾਂ ਨੂੰ ਵਾਰਨਿੰਗ ਆ ਕਿ ਇਹਨਾਂ ਹਰਕਤਾਂ ਤੋਂ ਬਾਜ਼ ਆਉਣ ਜੀ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਪੁਲਵਾਮਾ ਵਿੱਚ ਦੁਰਘਟਨਾ ਹੋਈ ਆ, ਅਸੀਂ ਉਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੋ ਵੀ ਇਹਨਾਂ ਵਿੱਚ ਨੁਕਸਾਨ ਹੋਇਆ ਜਿਹੜੇ ਜੀਆਂ ਦਾ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਸਹਾਇਤਾ ਦਿੱਤੀ ਜਾਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।